ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਬੱਦਲਾਂ ਨੂੰ ਵੇਖ ਕੇ ਘਬਰਾਉਣਾ ਨਹੀਂ। ਸਭ ਤੋਂ ਪਹਿਲਾਂ ਤੁਸੀਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦੀ ਨਾਲ ਹੀ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਾਣਕਾਰੀ ਹੋਰ ਤੱਕ ਵੀ ਪਹੁੰਚ ਸਕੇ। ਤੇ ਨਾਲ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਲਾ ਦਿਆ ਕਰੋ। ਕਮੈਂਟ ਤੁਹਾਡਾ ਤੇ ਮੇਰਾ ਹੌਸਲਾ ਵਧਾਉਂਦੇ ਆ। ਤੇ ਤੁਸੀਂ ਜਦੋਂ ਕਮੈਂਟ ਕਰਦੇ ਆ, ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਇਲਾਕਿਆਂ ਦੇ ਵਿੱਚ ਬੱਦਲਵਾਈ ਹੈ ਜਾਂ ਨਹੀਂ ਹੈ ਜਾਂ ਕਿਵੇਂ ਆ, ਸਾਨੂੰ ਮਾੜਾ ਜਿਹਾ ਪਤਾ ਲੱਗ ਜਾਂਦਾ, ਕਿਉਂਕਿ ਅਸੀਂ ਸੈਟਲਾਈਟ ਰਾਹੀਂ ਵੇਖਣਾ ਹੁੰਦਾ ਹੈ। ਇਹ ਕਈ ਵਾਰੀ ਤੁੱਕੇ ਗਲਤ ਵੀ ਲੱਗ ਜਾਂਦੇ ਅਤੇ ਕਈ ਵਾਰੀ ਸਹੀ ਵੀ ਲੱਗ ਜਾਂਦੇ। ਜਿਵੇਂ ਕਿ ਹੁਣ ਅੱਜ ਦੱਸ ਰਹੇ ਆ ਬੱਦਲਾਂ ਦਾ ਚੱਕਰ, ਪ੍ਰੀ ਮੌਸਮ ਜਿਹੜਾ ਸ਼ੁਰੂ ਹੋਣਾ ਜਾ ਰਿਹਾ। ਜਿਵੇਂ ਕਿ ਪਹਾੜੀ ਇਲਾਕਿਆਂ ਦੇ ਵਿੱਚੋਂ ਥੋੜ੍ਹੀਆਂ ਬਹੁਤੀਆਂ ਹਵਾਵਾਂ ਚੱਲਣਗੀਆਂ, ਕੋਈ ਜ਼ਿਆਦਾ ਨਹੀਂ ਚੱਲਦੀਆਂ। ਜਿਹੜਾ ਆਪਣਾ ਤਾਪਮਾਨ ਹੈ ਦਿਨ ਦਾ, ਉਹ ਉਸੇ ਤਰ੍ਹਾਂ ਹੀ ਚੱਲੇਗਾ। ਕੋਈ ਮਾੜਾ ਮੋਟਾ 1-2% ਗਿਰਾਵਟ 'ਚ ਆ ਸਕਦਾ, ਕਿਉਂਕਿ ਬੱਦਲਵਾਈ ਆ। ਬੱਦਲਵਾਈ ਤੁਹਾਨੂੰ ਕੁਛ ਨਹੀਂ ਕਹੇਗੀ, ਟੈਨਸ਼ਨ ਨਹੀਂ ਲੈਣੀ ਕਿਸੇ ਨੇ। ਬੱਦਲਵਾਈ ਇਹੋ ਜਿਹੀ ਆ, ਜਿਵੇਂ ਕਿ ਅੱਜ ਬੱਦਲਵਾਈ ਆ ਅਤੇ ਕੱਲ੍ਹ ਨੂੰ ਦਿਨ ਸਾਫ਼ ਹੋ ਜਾਣਾ। ਕਿਤੇ ਬੱਦਲਵਾਈ ਤੁਹਾਨੂੰ ਦਿਖੂਗੀ, ਕਿਤੇ ਨਹੀਂ ਦਿਖਦੀ, ਕਿਤੇ ਹਵਾ ਚੱਲੂ, ਕਿਤੇ ਨਹੀਂ ਚੱਲਣੀ, ਕਿਉਂਕਿ ਇਹ ਬਹੁਤ ਇਲਾਕਾ ਬਹੁਤ ਤਕੜਾ, ਪਹਾੜੀ ਏਰੀਏ ਸਾਰੇ ਇੱਧਰੋਂ। ਅਤੇ ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਕੱਲ੍ਹ ਨੂੰ ਵੀਡੀਓ ਪਾਵਾਂਗੇ। ਅਤੇ ਇੰਨੀ ਕੁ ਜਾਣਕਾਰੀ ਲੈਣ ਲਈ, ਯਾਨੀ ਕਿ ਜਿਹੜੀ ਬੱਦਲ ਤੁਹਾਨੂੰ ਕੁਛ ਨਹੀਂ ਕਹਿੰਦਾ ਬਾਈ ਜੀ, ਤੁਹਾਨੂੰ ਬੱਦਲ ਦੇਖਣ ਵਾਸਤੇ ਹੀ ਆਇਆ ਫਸਲਾਂ। ਘਬਰਾਓ ਨਾ, ਕੋਈ ਚੱਕਰ ਨਹੀਂ ਗਾ। ਜਿਨ੍ਹਾਂ ਨੇ ਪਾਣੀ ਲਾ ਲਿਆ ਲਾ ਲਓ, ਅਖੀਰਲੇ ਪਾਣੀ ਲੱਗ ਰਹੇ ਫਸਲ ਦੇ ਉੱਤੇ ਅਤੇ ਤੁਸੀਂ ਲਾ ਸਕਦੇ ਹੋ। ਕੋਈ ਇਹੋ ਜਿਹੀ ਕੋਈ ਵੱਡੀ ਗੱਲ ਨਹੀਂ ਕਿ ਜੋ ਕਿ ਵੀ ਪੰਜਾਬ ਦੇ ਵਿੱਚ ਮੌਸਮ ਖਰਾਬ ਦੀ ਜੇ ਆਪਾਂ ਗੱਲ ਕਰੀਏ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ। ਜੇ ਆਪਾਂ ਦੇਖੀਏ ਤਾਂ 20 ਤਰੀਕ ਨੂੰ ਦਿਨ ਸਾਫ਼ ਤੁਹਾਨੂੰ ਨਜ਼ਰ ਦਿਖਾਈ ਦੇਵੇਗਾ। ਸਤਿ ਸ੍ਰੀ ਅਕਾਲ, ਧੰਨਵਾਦ ਜੀ ਚੈਨਲ ਨੂੰ ਦੇਖਣ ਵਾਲੇ।